ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਵਿੱਚ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਮਾਨਯੋਗ ਡੀਜੀਪੀ ਪੰਜਾਬ ਤੇ ਸਰਦਾਰ ਸਤਿੰਦਰ ਸਿੰਘ ਡੀਆਈਜੀ ਬਾਰਡਰ ਰੇਂਜ ਤੇ ਸਰਦਾਰ ਮਨਿੰਦਰ ਸਿੰਘ ਆਈਪੀਐਸ ਐਸਐਸਪੀ ਅੰਮ੍ਰਿਤਸਰ ਦਿਹਾਤੀ ਦੀਆਂ ਹਦਾਇਤਾਂ ਅਨੁਸਾਰ ਕੱਲ ਸਾਡੇ ਮੁੱਖ ਅਫਸਰ ਥਾਣਾ ਅਜਨਾਲਾ ਇੰਸਪੈਕਟਰ ਮੁਖਤਿਆਰ ਸਿੰਘ ਤੇ ਇਸ ਦੀ ਟੀਮ ਨੂੰ ਇੱਕ ਬੜੀ ਵਧੀਆ ਸਫਲਤਾ ਮਿਲੀ, ਜਦੋਂ ਇਹਨਾਂ ਦੀ ਪੁਲਿਸ ਪਾਰਟੀ ਪਿੰਡ ਗੁੱਜਾ ਪੀਰ ਚਮਿਆਰੀ ਦੇ ਨੇੜੇ ਦੌਰਾਨੇ ਗਸ਼ਤ ਇਹਨਾਂ ਨੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਦੇ ਨਾਂ ਗੁਰਮੇਜ ਸਿੰਘ ਏਲੀਅਸ ਗੇਜਾ ਸਨ of Sukhdev Singh ਤੇ ਸੁਖਦੀਪ ਸਿੰਘ ਸੁੱਖ ਸਨ of Sukhdev Singh ਵਾਸੀ ਪਿੰਡ ਅਕਾਲਗੜ੍ਹ ਢਪਈਆਂ ਥਾਣਾ ਜੰਡਿਆਲਾ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਸੀ। ਇਹਨਾਂ ਦੋਨਾਂ ਨੂੰ ਕਾਬੂ ਕਰਕੇ ਜਦੋਂ ਇਹਨਾਂ ਦੀ ਤਲਾਸ਼ੀ ਕੀਤੀ ਗਈ ਤੇ ਉਹਨਾਂ ਕੋਲੋਂ 1 ਕਿਲੋ 120 ਗ੍ਰਾਮ ਹੈਰੋਇਨ ਜਿਹੜੀ ਆ ਉਹ ਰਿਕਵਰ ਕੀਤੀ ਆ। ਦੋਸ਼ੀਆਂ ਦੇ ਖਿਲਾਫ ਮੁਕੱਦਮਾ ਨੰਬਰ 184 ਮਿਤੀ 9/7/25 ਅਧੀਨ 21C NDPS act ਥਾਣਾ ਅਜਨਾਲਾ ਵਿੱਚ ਦਰਜ ਕੀਤਾ ਗਿਆ ਹੈ, ਜੋ ਦੋਸ਼ੀਆਂ ਨੂੰ ਅੱਜ ਪੇਸ਼ ਅਦਾਲਤ ਕਰਕੇ ਤੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ। ਜੋ ਦੌਰਾਨੇ ਰਿਮਾਂਡ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਤੇ ਕੰਮ ਕਰਕੇ ਤੇ ਹੋਰ ਵੀ ਰਿਕਵਰੀ ਕੀਤੀ ਜਾਵੇ।
ਇਹ ਦੋਵੇਂ ਭਰਾ ਸੀ?
ਦੋਵੇਂ ਰਿਸ਼ਤਾ ਕੀ ਆਪਸ ਵਿੱਚ?
ਇਹ ਦੋਵੇਂ ਆਪਸ ਵਿੱਚ ਸਕੇ ਭਰਾ ਨੇ ਜੀ ਔਰ ਪਿੰਡ ਅਕਾਲਗੜ੍ਹ ਢਪਈਆਂ ਦੇ ਰਹਿਣ ਵਾਲੇ ਨੇ।
ਪਤਾ ਲੱਗਾ ਵੀ ਕਿਵੇਂ ਕੰਮ ਕਰਦੇ, ਕਿੱਥੋਂ ਖੇਪ ਲੈ ਕੇ ਆ ਰਹੇ ਸੀ, ਇੰਨੀ ਵੱਡੀ ਰਿਕਵਰੀ ਹੋਈ?
ਵੇਖੋ ਜੀ, ਪਿਛਲੇ ਸਮੇਂ ਦੇ ਵਿੱਚ ਜਿਹੜਾ ਵਾ ਸਮਗਲਿੰਗ ਕਰਨ ਦਾ ਤਰੀਕੇ ਵੱਖ-ਵੱਖ ਹੁੰਦੇ ਰਹੇ ਨੇ। ਪਿਛਲੇ ਸਮੇਂ 'ਚ ਜਾਂ ਹੁਣ ਅੱਜ ਕੱਲ੍ਹ ਡਰੋਨ ਰਾਹੀਂ ਜਿਹੜੀ ਆ ਥਰੋ ਕਰਾ ਰਹੇ ਨੇ, ਤੇ ਇਹ ਵੀ ਇਹਨਾਂ ਨੇ ਡਰੋਨ ਰਾਹੀਂ ਥਰੋ ਕਰਾਈ ਸੀਗੀ ਔਰ ਲੈ ਕੇ ਆ ਰਹੇ ਸੀ ਜਦੋਂ ਇਹਨਾਂ ਨੂੰ ਕਾਬੂ ਕੀਤਾ।
ਪਤਾ ਲੱਗਾ ਕਿਹੜੇ ਏਰੀਆ 'ਚ ਲੈ ਕੇ ਆ ਰਹੇ ਸੀ?
ਬਾਰਡਰ ਏਰੀਆ ਦੇ ਵਿੱਚੋਂ ਇਧਰੋਂ ਆਪਣਾ ਅੱਗੇ ਹੈਗਾ ਗੱਗੋਮਾਹਲ ਸਾਈਡ ਤੋਂ ਇਹ ਲਿਆਏ ਸੀਗੇ ਜੀ, ਤੇ ਅੱਗੇ ਇਹਨਾਂ ਨੇ ਆਪਣੇ ਏਰੀਆ 'ਚ ਜਾਣਾ ਸੀ ਅੱਗੇ ਜਾਂ ਇਹਨਾਂ ਨੇ ਕਿਸੇ ਨੂੰ ਦੇਣਾ ਸੀਗਾ। ਇਹ ਜਿਹੜੀ ਸਾਡੀ ਤਫਤੀਸ਼ ਆ ਜਿਹੜੀ ਉਹਦੇ 'ਚ ਤਫਤੀਸ਼ ਦੌਰਾਨ।
ਹੋਰ ਵੀ ਸ਼ਾਮਲ ਹੈਗੇ ਇਹਦੇ ਨਾਲ?
ਸਰ, ਇਹ ਜਿਹੜੀ ਖੇਪ ਜਿਹੜੀ ਹੈ ਸਾਰੀ ਪਾਕਿਸਤਾਨ ਤੋਂ ਮੰਗਵਾਉਂਦੇ ਸਨ?
ਬਿਲਕੁਲ ਜੀ, ਇਹ ਪਾਕਿਸਤਾਨ ਤੋਂ ਮੰਗਾਈ ਗਈ ਖੇਪ ਆ ਔਰ ਇਹਦੇ 'ਚ ਕਿਹੜੇ-ਕਿਹੜੇ ਲਿੰਕ ਨੇ, ਪਾਕਿਸਤਾਨ ਦੀਆਂ ਕਿਹੜੀਆਂ ਜਿਹੜੇ ਸਮਗਲਰ ਨੇ ਤੇ ਇੰਡੀਆ ਦੇ ਕਿਹੜੇ ਮੇਨ ਨੇ, ਉਹ ਅਸੀਂ ਉੱਥੋਂ ਤੱਕ ਪਹੁੰਚਾਂਗੇ।
ਸਰ, ਇਹ ਲੈ ਕੇ ਇੱਥੇ ਜਾ ਕੇ ਜਿਹੜਾ ਟੁਕੜਿਆਂ ਦੇ ਵਿੱਚ ਵੇਚਦੇ ਥੋੜ੍ਹੀ ਥੋੜ੍ਹੀ ਕਰਕੇ ਜਾਂ ਜਿਹੜੀ ਸਾਰੀ ਜਿਹੜੀ ਕਿਤੇ ਹੈਂਡਓਵਰ ਕਰਕੇ ਆਉਂਦੇ ਸੀ?
ਇਹਨਾਂ ਦੇ ਵੱਖ-ਵੱਖ ਤਰੀਕੇ ਆ ਨੇ, ਜਿਵੇਂ ਕਈ ਵਾਰੀ ਇਹ ਅੱਗੇ ਸਪਲਾਈ ਕਰ ਦਿੰਦੇ ਨੇ ਜਿੱਥੋਂ ਇਹਨਾਂ ਨੂੰ ਕਮਿਸ਼ਨ ਮਿਲਦੀ ਹੈ, ਤੇ ਕਈ ਵਾਰ ਇਹਨਾਂ ਨੇ ਆਪਣੇ ਤੌਰ ਤੇ ਇਹ ਅਸੀਂ ਹੁਣ ਅੱਗੇ ਜਦੋਂ ਇਹਨਾਂ ਦਾ ਰਿਮਾਂਡ ਹਾਸਲ ਕਰਾਂਗੇ ਸਾਨੂੰ ਇਹਨਾਂ ਬਾਰੇ ਕਲੀਅਰ ਹੋ ਜਾਊਗਾ।